ਅੰਮ੍ਰਿਤਸਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਤਿੰਨ ਨਜਾਇਜ਼ ਪਿਸਤੌਲਾਂ ਸਮੇਤ ਇੱਕ ਕਾਬੂ ਹਰਪਾਲ ਸਿੰਘ ਪੰਗੂ ਦੀ ਵਿਸ਼ੇਸ਼ ਰਿਪੋਰਟ ਕਮਿਸ਼ਨਰ ਅੰਮ੍ਰਿਤਸਰ ਦੇ ਸਮੁੱਚੇ ਪੁਲਿਸ ਅਧਿਕਾਰੀ ਵਿਸ਼ੇਸ਼ ਕਰਕੇ ਡਿਪਟੀ ਕਮਿਸ਼ਨਰ ਆਫ ਪੁਲਿਸ ਇਨਵੈਸਟੀਗੇਸ਼ਨ ADCP ਇਨਵੈਸਟੀਗੇਸ਼ਨ ਤੇ ADCP ਸਿਟੀ ਬਨੁਸ਼ਾਲ ਜੀ ਜੀ ACP ਸ੍ਰੀ ਕੁਲਦੀਪ ਜੀ CIA ਇੰਸਪੈਕਟਰ ਅਮਨਜੋਤ ਅਤੇ ਬਾਕੀ ਹੋਰ ਟੋਟਲ ਜਿਹੜੇ ਹੈਗੇ ਆ ਪੁਲਿਸ ਕਰਮਚਾਰੀਆਂ ਨੇ ਪਿਛਲੇ 2 ਮਹੀਨਿਆਂ ਤੋਂ ਜਦੋਂ ਤੋਂ ਅਸੀਂ ਇੱਥੇ ਤਾਇਨਾਤ ਹੋਇਆ ਬੜੀ ਅਨਤਕ ਮਿਹਨਤ ਕਰਕੇ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ ਜਿਨ੍ਹਾਂ ਦਾ ਜਿਹੜਾ ਵਿਸ਼ੇਸ਼ ਤੌਰ ਤੇ ਕਰੀਬ ਐਨਡੀਪੀਐਸ ਦੇ ਤਹਿਤ 99 ਮੁਕਦਮੇ ਦਰਜ ਹੋਏ ਨੇ ਜਿਨ੍ਹਾਂ ਦੇ ਵਿੱਚ 155 ਬੰਦੇ ਗ੍ਰਿਫਤਾਰ ਹੋਏ ਨੇ ਤੇ ਟੋਟਲ 32 ਕਿਲੋ 550 ਗ੍ਰਾਮ ਜਿਹੜੀ ਹੀਰਨ ਕਵਰ ਹੋਈ ਆ ਜਿਹੜਾ ਕਿ ਆਪਦੇ ਆਪ 'ਚ ਇੱਕ ਰਿਕਾਰਡ ਆ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਇਨੀ ਟੋਟਲ ਕੁਆਂਟੀਟੀ ਰਿਕਵਰ ਨਹੀਂ ਹੋਈ ਸੀ ਜਿਹੜੀ ਪਿਛਲੇ 2 ਮਹੀਨਿਆਂ ਚ ਹੋਈ ਆ ਇਸੇ ਤਰ੍ਹਾਂ ਅਫੀਮ 9 ਕਿਲੋ ਤੇ ਡਰਗਮਨੀ 1 ਕਰੋੜ 18 ਲੱਖ ਰੁਪਇਆ ਡਰਗਮਨੀ ਆ ਜਿਹੜੀ ਇਹਨਾਂ ਸਮਗਲ ਇਸ ਤੋਂ ਬਰਾਮਦ ਹੋਈ ਆ ਤੇ ਬਾਕੀ ਜਿਹੜੇ ਹੋਰ ਵਹੀਕਲਸ ਨੇ ਉਹ ਨਾਲ ਹੋਏ ਨੇ ਇਸੇ ਤਰ੍ਹਾਂ ਆਰਮਜ਼ ਐਕਟ ਦੇ ਅਧ ਜਿਹੜੇ ਬੰਦੇ ਫਾਇਰਿੰਗ ਜਾਂ ਆਰਮਜ਼ ਐਕਟ ਲੈ ਕੇ ਜਾਏ ਕ੍ਰਾਈਮ ਕਮਿਟ ਕਰਦੇ ਸੀ ਉਹਨਾਂ ਦੇ 8 ਮੁਕਦਮੇ ਦਰਜ ਕਰਕੇ ਜਿਨ੍ਹਾਂ ਤੋਂ 16 ਬੰਦੇ ਅਰੈਸਟ ਹੋਏ ਸੀ ਤੇ ਜਿਨ੍ਹਾਂ ਤੋਂ ਕਰੀਬ-ਕਰੀਬ 25 ਜਿਹੜੇ ਪਿਸਟਲ ਵਾਲੀਤ ਮੌਜ਼ਰ ਜਿਹੜੇ ਵੈਪਨ ਸੀ ਤੇ ਤਿੰਨ ਰਵਾਲਵਰ ਉਹ ਉਹਨਾਂ ਨੂੰ ਰਿਕਵਰ ਹੋਏ ਨੇ ਇਸੇ ਤਰ੍ਹਾਂ ਅਕਸਾਈਜ਼ ਇਕ ਤਹਿਤ 55 ਮੁਕਦਮੇ ਦਰਜ ਕਰਕੇ 57 ਬੰਦੇ ਅਰੈਸਟ ਕੀਤੇ ਨੇ ਤੇ ਕਰੀਬ ਵੱਡੀ ਮਾਤਰਾ ਦੇ ਵਿੱਚ ਜਿਹੜੀ ਹੈਗੀ ਆ ਉਹ ਸ਼ਰਾਬ ਆ ਜਿਹੜੀ ਉਹ ਰਿਕਵਰ ਹੋਈ ਆ ਇਸੇ ਤਰ੍ਹਾਂ ਡਰੱਗ ਸਮਗਲਰਸ ਦੇ ਵੱਲੋਂ ਜਿਹੜੀ ਨਾਜਾਇਜ਼ ਜਿਹੜੇ ਉਹਨਾਂ ਦੇ ਇਹ ਜਿਹੇ ਧੰਦਿਆਂ ਤੋਂ ਉਹਨਾਂ ਨੂੰ ਅਰਨ ਕਰਕੇ ਜਿਹੜੇ ਉਹਨਾਂ ਨੇ ਪੈਸੇ ਕਮਾਈ ਸੀ ਉਦੇ ਤਹਿਤ 1 ਕਰੋੜ 92 ਲੱਖ ਰੁਪਏ ਦੀ ਜਿਹੜੀ ਪ੍ਰਾਪਰਟੀ ਆ ਜਿਹਨੂੰ 68 ਐਫ ਕੇਸਸ ਕਹਿੰਦੇ ਨੇ 4 ਕੇਸਾਂ ਦੇ ਵਿੱਚ ਉਹ ਕੰਪੀਟੈਂਟ ਅਥਾਰਟੀ ਵੱਲੋਂ ਜਿਹੜੀ ਆ ਪ੍ਰਵਾਨ ਕੀਤੀ ਗਈ ਆ ਤੇ 1 ਕਰੋੜ 92 ਲੱਖ ਰੁਪਏ ਦੀ ਪ੍ਰਾਪਰਟੀ ਉਹਨਾਂ ਵੀ ਕਨਫਿਸਕੇਟ ਕੀਤੀ ਆ ਇਸੇ ਤਰ੍ਹਾਂ 755 ਬੰਦੇ ਪ੍ਰੀਵੈਂਟਿਵ ਐਕਸ਼ਨ ਲਏ ਨੇ 111 ਜਿਹੜੇ ਭਗੌੜੇ ਨੇ ਜਿਹੜੇ ਡਰੱਗਸ ਦੇ ਵਿੱਚ ਜਾਂ ਹੋਰ ਕੇਸਾਂ ਦੇ ਵਿੱਚ ਭਗੌੜੇ ਸੀ 111 ਭਗੌੜੇ ਗ੍ਰਿਫਤਾਰ ਹੋਏ ਨੇ ਤੇ ਹੋਰ ਜ਼ਮੀਨ ਜੁਰਮਾਂ ਦੇ ਤਹਿਤ ਜਿਹੜੇ ਪੁਰਾਣੇ ਹੋਰ ਦੋਸ਼ੀ ਭਗੋੜੇ ਸੀ ਉਹ 18 ਬੰਦੇ ਗ੍ਰਿਫਤਾਰ ਹੋਏ ਨੇ ਇਸੇ ਤਰ੍ਹਾਂ ਅਵੇਅਰਨੈਸ ਸਕੀਮ ਦੇ ਤਹਿਤ ਕਮਿਸ਼ਨੇਟ ਅੰਮ੍ਰਿਤਸਰ ਵੱਲੋਂ ਕਰੀਬ 85 ਸੈਮੀਨਾਰ ਲਾਏ ਨੇ ਜੋ ਕਿ ਲਗਾਤਾਰ ਆਲਮੋਸਟ ਮੋਰ ਦੈਨ ਇੱਕ ਜਿਹੜਾ ਹੈਗਾ ਸੈਮੀਨਾਰ ਹਰ ਰੋਜ਼ ਦਾ ਐਵਰੇਜ ਉਹ ਜਿਹੜੀ ਸਾਡੀ ਪੈ ਰਹੀ ਆ ਤਾਂ ਕਿ ਨਵੇਂ ਜਿਹੜੇ ਆ ਜਵਾਨੀ ਨੂੰ ਜਾਗਰੂਕ ਕਰਕੇ ਉਹਨਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਜਾਣਕਾਰੀ ਦੇ ਕੇ ਉਹਨਾਂ ਨੂੰ ਸचेत ਕੀਤਾ ਜਾਵੇ ਤੇ ਸਾਡੇ ਨਵੇਂ ਜਿਹੜੇ ਨੌਜਵਾਨਾਂ ਨਵੀਂ ਜਨਤਾ ਹੈਗੀ ਆ ਉਹ ਨਸ਼ਿਆਂ ਤੋਂ ਦੂਰ ਰਹੇ ਇਸੇ ਲੜੀ ਦੇ ਵਿੱਚ 15 ਅਗਸਤ ਦੇ ਸਾਰੇ ਸੁਰੱਖਿਆ ਪ੍ਰਬੰਧਾਂ ਨੂੰ ਦੇਖਦੇ ਹੋਏ ਵਿਸ਼ੇਸ਼ ਨਾਕਾਬੰਦੀ ਵਿਸ਼ੇਸ਼ ਚੈਕਿੰਗਸ ਹੋਟਲ ਚੈਕਿੰਗਸ ਤੇ ਸਾਰੇ ਤਰ੍ਹਾਂ ਦੇ ਜਿਹੜੇ ਆ ਉਹ ਸਖਤੀ ਵਰਤੀ ਜਾ ਰਹੀ ਆ ਉਹਦੇ ਤਹਿਤ ਕੱਲ ਇੱਕ ਵਿਅਕਤੀ ਹਰਸਵਰੂਪ ਸਿੰਘ son of ਸਤਨਾਮ ਸਿੰਘ ਪਿੰਡ ਨਵੇਂ ਨਾਗ ਮਜੀਠਾ ਰੋਡ ਜਿਹੜਾ ਕਿ ਬੀਐਸਸੀ ਐਗਰੀਕਲਚਰ ਖਾਲਸਾ ਕਾਲਜ ਪੜ੍ਹਾਈ ਕਰਦਾ ਤੈਨੂੰ 3 ਪਿਸਤੌਲ 30 ਬੋਰ ਦੇ ਜਿਹੜੇ ਕਿ ਇਹਨੇ ਪਾਰ ਪਾਕਿਸਤਾਨ ਤੋਂ ਮਂਗਾਈ ਸੀ ਇੱਕ ਥਾਰ ਗੱਡੀ ਆ ਜਿਹੜੀ ਕਿ ਹਲੇ ਟੈਂਪਰੀਰੀ ਨੰਬਰ ਆ ਉਹਦੇ ਤਹਿਤ ਇਹਨੂੰ ਰਣਜੀਤ ਐਵੇਨਿਊ ਦੇ ਦੌਰਾਨ ਨਾਕਾਬੰਦੀ ਦੌਰਾਨ ਇਹਨੂੰ ਗ੍ਰਿਫਤਾਰ ਕਰਕੇ ਇਸ ਨੂੰ ਇਹਦੀ ਰੈਸਟ ਪਾਈ ਆ ਇਸ ਤਰ੍ਹਾਂ ਕਮਿਸਟਨੇਟ ਵੱਲੋਂ ਅੰਮ੍ਰਿਤਸਰ ਵੱਲੋਂ ਆਪਣੀ ਜਿਹੜੀ ਕ੍ਰਾਈਮ ਮੁਕਤ ਸੁਸਾਇਟੀ ਕਰਨੀ ਤੇ ਨਸ਼ਾ ਮੁਕਤ ਸੁਸਾਇਟੀ ਕਰਨ ਤਹਿਤ ਬਹੁਤ ਏਮ ਯੋਗਦਾਨ ਪਾ ਕੇ ਆਪਣੀ ਭੂਮਿਕਾ ਨਿਭਾਈ ਜਾ ਰਹੀ ਆ ਇਹਦੇ ਲਈ ਸਾਰੀ ਟੀਮ ਵਰਕ ਸਾਡੇ ਸਾਰੇ ਅਧਿਕਾਰੀ ਸਾਰੇ ਕਰਮਚਾਰੀ ਜਿਹੜੇ ਉਹ ਇਕਜੁੱਟ ਹੋ ਕੇ ਦਿਲ ਤੇ ਲਗਨ ਦੇ ਨਾਲ ਮਿਹਨਤ ਕਰ ਰਹੇ ਨੇ ਤੇ ਇਹ ਗਾਹ ਨੂੰ ਵੀ ਇਸੇ ਤਰ੍ਹਾਂ ਜਿਹੜੀ ਆ ਕਮਿਸ਼ਨਰੇਟ ਪੁਲਿਸ ਆ ਇਸ ਕਮਿਸ਼ਨਰੇਟ ਅੰਮ੍ਰਿਤਸਰ ਨੂੰ ਨਸ਼ਾ ਮੁਕਤ ਅਤੇ ਕ੍ਰਾਈਮ ਮੁਕਤ ਕਰਨ ਚ ਆਪਣਾ ਯੋਗਦਾਨ ਜਾਰੀ ਰੱਖੇ ਸਰ ਬੀਐਸਟੀ ਐਗਰੀਕਲਚਰ ਕਿਵੇਂ ਪਾਕਿਸਤਾਨ ਦੇ ਹੈਡਲਰ ਦੇ ਜ਼ਬਰਚਾ ਹੈ ਔਰ ਕਿਹੜਾ ਗੈਂਗ ਹੈ ਇਹਨਾਂ ਉਹ ਉਹ ਰੀਸੈਂਟਲੀ ਇਹ ਕੱਲ ਸ਼ਾਮ ਦੀ ਫੜੇ ਆ ਇਹਨਾਂ ਦੀ ਜਿਹੜੀ ਹੈ ਇਨਵੈਸਟੀਗੇਸ਼ਨ ਪ੍ਰਭਾਵਤ ਹੋ ਗਈ ਜੋ ਮੈਟਰ ਆਫ ਇਨਵੈਸਟੀਗੇਸ਼ਨ ਆ ਹਾਂਜੀ ਹੋਰ ਬੰਦੇ ਹੈਗੇ ਨੇ ਇਹਦੇ ਜਿਹੜੇ ਸੋਰਸ ਆ ਇਹ ਸਾਰੇ ਬਾਹਰੋਂ ਮਗਾਇਏ ਹੋਏ ਨੇ ਥਿੰਨੇ ਵੈਪਨ ਇਹ ਵੈਪਨ ਜਿਹੜੇ ਕਿਹਦੇ ਰਾਹੀਂ ਆਉਂਦੇ ਆ ਕਿਉਂ ਆਉਂਦੇ ਆ ਉਹਦੀ ਡਿਟੇਲ ਆ ਤੁਹਾਨੂੰ ਆਉਂਦੇ ਦੇਣਾ ਸ਼ੇਰ ਕਰ। ਕ੍ਰਾਸ ਬਾਰਡਰਸ ਸਮਕਿੰਗ ਹੋਈ ਹੈ। ਹਾਂਜੀ ਕ੍ਰਾਸ ਬਾਰਡਰ। ਪਾਕਿਸਤਾਨ ਤੋਂ ਆਏ ਨੇ। ਹਾਂਜੀ ਪਾਕਿਸਤਾਨ ਤੋਂ। ਤੇ ਕਿੱਥੇ ਯੂਜ਼ ਹੋਣੇ ਸੀ ਕੁਝ ਜਾਣਕਾਰੀ ਕਿਸੇ ਗੈਂਗ ਨਾਲ ਤੱਲਕ ਰੱਖਦਾ ਬੰਦਾ? ਉਹ ਸਾਰੀ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ। ਹਲੇ ਬਹੁਤ ਸ਼ਾਰਟ ਨੋਟਿਸ ਅਸੀਂ ਪੀਸੀ ਦਿੱਤੀ ਆ ਕਿਉਂਕਿ ਅਸੀਂ ਵੀ ਸੀਗੇ ਤੇ ਉਹ ਤੁਹਾਨੂੰ ਸਾਰੀ ਜਨਰਲ ਕ੍ਰਿਮੀਨਲ ਸਕਾਉਟ ਹੈਗਾ ਜੀ। ਨਹੀਂ ਇਹਦਾ ਕ੍ਰਿਮੀਨਲ ਰਿਕਾਰਡ ਨੇ। ਉਹ ਇੱਕ ਬੀਐਸਸੀ ਐਗਰੀਕਲਚਰ ਦਾ ਸਟੂਡੈਂਟ ਹੈ ਕਿ ਬਹੁਤ ਵੱਡੀ ਵੱਡੀ ਉਹ ਸਾਰੇ ਸਾਰੇ ਬਰੂਜ਼ ਗੌਨ ਜਿਹੜੇ ਹੈਗੇ ਨੇ ਉਹਦੀ ਡਿਟੇਲ ਜਦੋਂ ਅਸੀਂ ਵਰਕ ਆਊਟ ਕਰਦੇ ਆ ਬਾਅਦ ਵਿੱਚ ਸ਼ੇਅਰ ਨਹੀਂ ਕਰਦੇ ਕਾਈਂਡਲੀ ਸਮਝ ਜਾਂਦੇ ਪ੍ਰੋਪਰ ਦੱਸ ਦਿੰਗੇ ਕਿਉਂਕਿ ਇਹਦੇ ਹੋਰ ਸਟੂਡੈਂਟ ਇਹਦੇ ਨਾਲ ਹੋਣਗੇ ਸਟੂਡੈਂਟ ਨਹੀਂ ਹੈ ਜਿਹੜੇ ਬੰਦਿਆਂ ਦੇ ਰਾਹੀਂ ਨੇ ਵੈਪਨ ਜਿਹੜੇ ਉਹ ਹਾਸਲ ਕੀਤੇ ਨੇ ਉਹ ਰੂਰਲ ਅੰਮ੍ਰਿਤਸਰ ਜਾਂ ਤਰਨਤਾਰਨ ਦੇ ਜਿਹੜੇ ਕੁਝ ਵਿਅਕਤੀ ਹੈਗੇ ਆ ਜਿਨ੍ਹਾਂ ਨੂੰ ਅਸੀਂ ਬਾਇ ਨੇਮ ਜਾਗਰ ਨਹੀਂ ਕਰਨਾ ਉਹ ਹੈਗੇ ਆ ਉਹਨਾਂ ਦੇ ਨਾਲ ਇਹ ਲਿੰਕ ਸਟੈਬਲਿਸ਼ ਹੋਏ ਨੇ ਉਹਨਾਂ ਦੇ ਰਾਹੀਂ ਨੇ ਵੈਪਨ ਤੁਸੀਂ ਕਹਿੰਦੇ ਬੀ ਐਸ ਸੀ ਐਗਰੀਕਲਚਰ ਦਾ ਸਟੂਡੈਂਟ ਹੈ ਹੋਮ ਫੜਾਈ ਕਰੇ ਆ ਅਸੀਂ ਹਾਂਜੀ ਕਰਦੇ ਆ ਇਕ ਸਰ ਤੁਸੀਂ ਅੱਜ ਧੋਰ ਜ਼ਿਕਰ ਕੀਤਾ ਜਿਸੋ ਹਾਰਕ ਏਅਰ ਲਾਤੀ 32 ਕਿਲੋ ਹੈ ਰਹੀ ਵਿਗਲੇ ਜਿਹੜੀ ਹੈ ਤਕਰੀਬਨ 150 ਮੀਟਰ ਬਹੁਤ ਜਿਆਦੀ ਦੋਵੇਂ ਐਂਗਲਾਂ ਨਾਲ ਵੇਖਿਆ ਜਾਵੇ ਜੀ ਕਿਤੇ ਇਹ ਵੀ ਕਹਿ ਸਕਦੇ ਹੋ ਪੁਲਿਸ ਚੰਗਾ ਕੰਮ ਕਰ ਰਹੀ ਬਟ ਇਨੀ ਐਰਨ ਆ ਵੀ ਤੇ ਰਹੀ ਆ ਇਸ ਨੂੰ ਵੀ ਦੇਖਦੇ ਹੋ ਤੁਸੀਂ ਇਹ ਡਰੋਨ ਐਕਟੀਵਿਟੀ ਰਹੇ ਬਾਰਡਰ ਤੋਂ ਕ੍ਰੋਸ ਜਿਹੜੀ ਹੈਗੀ ਆ ਉਹ ਪਾਕਿਸਤਾਨ ਦੀ ਸਾਜ਼ਿਸ਼ਾ ਉੱਥੋਂ ਦੀ ਜਿਹੜੀ ਆਈਐਸਆਈਏ ਮਿਲੀ ਹੋਈ ਆ ਉਹਦੇ ਤੱਕ ਲਗਾਤਾਰ ਆ ਰਹੀ ਆ ਪਰ ਅਸੀਂ ਉਹਨੂੰ ਕਾਫੀ ਹੱਦ ਤੱਕ ਆ ਉਹਨੂੰ ਜਿਹੜੀ ਆਉਂਦੀ ਆ ਅਸੀਂ ਇੱਥੇ ਉਹਨੂੰ ਫੜ ਕੇ ਉਹਨਾਂ ਨੂੰ ਜਿਹੜੇ ਹੈਗੇ ਨੇ ਪੈਡਲਰ ਹੈਗੇ ਨੇ ਜਿਹੜੇ ਉਹਨਾਂ ਦੇ ਸਮਗਲਰ ਹੈਗੇ ਨੇ ਜਿਹੜੇ ਉਹਨਾਂ ਦੇ ਪਾਂਡੀ ਹੈਗੇ ਨੇ ਉਹਨਾਂ ਨੂੰ ਫੜਨ ਦੇ ਵਿੱਚ ਕਾਮਯਾਬ ਹੋਏ ਆ ਤਾਂ ਹੀ ਉਹ ਜਿਹੜੀ ਕਰੀਬ 155 ਬੰਦੇ ਫੜੇ ਗਏ ਨੇ ਸਰ ਕਿੰਨੀ ਕਿੰਨੀ ਰਿਕਵਰੀ ਹੈ ਕਿੰਨੀ ਰਿਕਵਰੀ ਪੈਸਾ ਬਹੁਤ ਰਿਕਵਰ ਹੋਇਆ ਕਿੰਨੀ ਕਾਮਯਾਬੀ ਜੀ ਬਹੁਤ ਵੱਡੀ ਰਿਕਵਰੀ ਹੈ ਜੀ 32 32 ਕਿਲੋ ਜੇ ਪੁਰਾਣਾ ਡਿਟੇਲ ਕੱਢੋਂਗੇ ਕਾਫੀ ਲੰਬੇ ਸਮੇਂ ਤੋਂ ਇੰਨੀ ਨਹੀਂ ਹੋਈ ਸੀ ਜੇ ਇਹ ਦੋ ਕੈਸ਼ ਦੀ ਗੱਲ ਕਰੀਏ ਜੀ ਕੈਸ਼ ਦੋਵੇਂ ਇਕੱਠੇ ਹੀ ਹੈ ਕੈਸ਼ ਵੀ 1 ਕਰੋੜ 18 ਲੱਖ ਰੁਪਏ ਹੈਗਾ ਹੋਰ ਵਕਫ ਹੋਰ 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 ਕੁਝ ਏਜੰਸੀਆਂ ਨੇ ਹੋਰ ਵੀ ਜਿਹੜਾ ਇਦਾਂ ਦਾ ਜਿਹੜਾ ਪੈਸਾ ਫੜਿਆ ਕਾਫੀ ਪੈਸਾ ਇਨਵੋਲਵ ਹੋਣ ਕਰਕੇ ਜਿਹੜੀ ਇਹ ਸਮਗਲਿੰਗ ਹੈ ਜਿਹੜੀ ਇਹ ਉਤਸ਼ਾਹਿਤ ਹੋ ਰਹੀ ਹੈ